ਕਰ ਲਓ ਮਨ ਖੁਸ਼, ਤੁਸੀਂ ਲਗਾ ਲਓ ਗੋਲੀ।
ਅੱਜ ਜਿਹੜਾ ਪ੍ਰਸ਼ਾਸਨ ਆ ਜੀ ਨਜਾਇਜ਼ ਤੌਰ ਤੇ ਧੱਕਾ ਕਰ ਰਿਹਾ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪੂਰਨ ਤੌਰ ਤੇ ਇਹਦਾ ਵਿਰੋਧ ਕਰ ਰਿਹਾ।
ਤੁਹਾਡੇ ਬੱਚਿਆਂ ਤੇ।
ਦੇਖੋ, ਰਾਤ ਨੂੰ ਆਏ ਆਗੇ ਜਿਹੜਾ ਕਬਜ਼ਾ ਲੈਣ, ਤੜਕੇ 4 ਵਜੇ ਦੇ ਆ ਕੇ ਇਹਨਾਂ ਨੇ ਮਸ਼ੀਨਾਂ ਵਾੜੀਆਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹਦਾ ਵਿਰੋਧ ਕਰ ਰਹੀ ਆ।
ਸਭ ਇਸੇ ਮਿੱਟੀ ਦੇ, ਇਸੇ ਮਿੱਟੀ 'ਚ ਰਹਿੰਦੇ ਅਸੀਂ। ਅਸੀਂ ਆਪ ਕੰਮ ਕਰਾਉਂਦੇ ਆ, ਆਪਦੇ ਨਾਲ ਲੱਗ ਕੇ ਕਰਾਉਂਦੇ ਆ।
ਪ੍ਰਸ਼ਾਸਨ ਆਪ। ਯਾਰ, ਗੱਲ ਪਤਾ ਕੀ ਆ, ਡਿਊਟੀ ਆ ਵੀ ਕੋਆਪਰੇਟ ਘਰਾਣਿਆਂ ਦੀ ਰਾਖੀ ਕਰਨੀ ਆ।
ਸਾਹਮਣੇ।
ਨਹੀਂ, ਨਹੀਂ, ਕੋਆਪਰੇਟ ਘਰਾਣਿਆਂ ਦੀ ਰਾਖੀ ਕਰਨੀ ਆ।
ਤੁਸੀਂ ਬੰਗਾਲ ਦੇ ਕੇ ਸਾਹਮਣੇ ਆਇਓ ਦਿਨੇ।
ਨਹੀਂ, ਨਹੀਂ ਸਰ, ਗੱਲ ਸਰ, ਗੱਲ ਇਹ ਆ ਵੀ ਕੋਆਪਰੇਟ ਘਰਾਣਿਆਂ ਦੀ ਰਾਖੀ ਕਰਨੀ ਆ।
ਬੰਗਾਲ ਕਾਹਦੀ ਇਹ? ਸਿਸਟਮ ਨੇ ਕੰਮ ਕਰਨਾ ਆਪਦਾ ਕਰਨਾ ਹੀ ਹੈ। ਇਹ ਨਹੀਂ ਹੈ, ਇਹ ਨਹੀਂ ਹੈ ਬੋਲਣਾ।
ਦੇਖੋ ਜੀ, ਬੋਰਾਂ ਦੇ ਪੈਸੇ ਨਹੀਂ ਪਏ ਨਾ ਨਲਕੇ ਦਾ।
ਦੇਖੋ ਜੀ, ਅੱਜ ਪ੍ਰਸ਼ਾਸਨ ਜਿਹੜਾ ਸੜਕ ਵਾਲਾ ਗਾ, ਭਾਰਤਮਾਲਾ ਵਾਲੇ, ਇਹ ਨਜਾਇਜ਼ ਤੌਰ ਤੇ ਧੱਕਾ ਕਰ ਰਹੇ ਆ।
ਜਿਹਦੀ ਸਹਿਮਤੀ ਨਹੀਂ ਅਸੀਂ ਉਹਦਾ ਕੋਈ ਨਹੀਂ, ਜਿਹਦੇ ਪੈਸੇ ਚੱਕੇ ਹੋਏ ਆ ਉਹਦੇ ਖੇਤ ਚੱਲ।
ਐ ਜੀ, ਖਾਲ ਪਹੀ ਦਾ ਦੋ ਕੋਈ।
ਪਹਿਲਾਂ ਇੱਕ ਗੱਲ ਕਰ ਲਈ, ਇੱਕ ਬੰਦਾ ਕਰ ਲਓ। ਆਪਣੇ ਜਿਹਦੇ ਪੈਸੇ ਚੱਕੇ, ਜਿਹਦੇ ਨਹੀਂ ਚੱਕੇ, ਉਹ ਦੱਸੋ ਵੀ ਇਹਦੇ ਖੇਤ 'ਚ ਫੇਰ।
ਹਾਂਜੀ।
ਜਿਹੜੇ ਕੇਸ ਲਏ ਸੀ, ਉਹਨਾਂ 'ਚ ਕੋਈ ਪੇਮੈਂਟ ਪੂਰੀ ਕਰਤੀ?
ਕਿਹਨਾਂ ਦੀ?
ਜਿਨ੍ਹਾਂ ਦੇ ਕੇਸ ਲਾਏ, ਪੈਸੇ ਵੀ ਚੱਕੇ ਆ ਜੀ।
ਹਾਂਜੀ।
ਉਹਨਾਂ ਨੂੰ ਕੋਈ ਪੇਮੈਂਟ ਪੂਰੀ ਕਰਤੀ? ਉਦੋਂ ਪੈਸੇ ਚੁਕਾਉਣ ਵੇਲੇ ਇਹ ਗੱਲ ਕਹੀ ਗਈ ਸੀ ਵੀ ਤੁਹਾਨੂੰ ਹੋਰ ਪੇਮੈਂਟ ਪਵਾਈ ਜਾਊਗੀ।
ਹਾਂਜੀ।
ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਸਾਰਾ ਕੁਝ ਨਾਲ ਦੀ ਨਾਲ ਬੰਦ ਕਰੀ ਜਾਂਦੇ।
ਰੁਪਇਆ, ਤੁਹਾਡੀ ਕੱਲ੍ਹ ਵੀ ਮੀਟਿੰਗ ਹੋਈ ਸੀ, ਤੁਹਾਨੂੰ ਦੱਸਿਆ ਵੀ 8 ਲੱਖ ਰੁਪਇਆ ਵਧਿਆ ਉਹਨਾਂ ਦਾ।
ਜਿੱਦਾਂ ਦਾ ਜੀ, ਦੇਖੋ, ਜਿੱਦਾਂ ਕੇਸ ਲਵਾਉਣੇ ਸੀ 70 ਤੋਂ 75 ਲੱਖ ਰੁਪਇਆ ਕਿਹਾ, ਠੀਕ ਆ, ਪ੍ਰਸ਼ਾਸਨ ਨੇ ਕਿਹਾ ਵੀ 75 ਲੱਖ ਰੁਪਇਆ ਘੱਟ ਤੋਂ ਘੱਟ ਤੁਹਾਨੂੰ ਪਵਾ ਕੇ ਦੇਵਾਂਗੇ ਜੀ, ਤੇ ਅੱਜ ਇਹ ਗੱਲ ਤੋਂ ਕਿਉਂ ਭੱਜ ਰਿਹਾ ਜੀ ਪ੍ਰਸ਼ਾਸਨ?
ਨਹੀਂ, ਦੇਖੋ, ਜਿਹੜਾ ਰੇਟ ਵਧਣਾ ਕਾਗਜ਼ਾਂ ਦੇ ਹਿਸਾਬ ਨਾਲ, ਉਹ ਕਾਗਜ਼ਾਂ ਦੇ ਹਿਸਾਬ ਨਾਲ ਹਰੇਕ ਦਾ 8 ਤੋਂ 10 ਲੱਖ ਰੁਪਇਆ ਵਧਿਆ।
ਫੇਰ ਦੇਖੋ, ਲੋਕਾਂ ਨੂੰ ਕੇਸ ਇਹ ਵਿਸ਼ਵਾਸ ਚ ਕਰਕੇ ਕੇਸ ਲਵਾਏ ਆ।
ਨਹੀਂ ਮਿਲਿਆ ਕਿਸੇ ਨੂੰ ਨਹੀਂ,
75 ਲੱਖ ਰੁਪਇਆ ਦਵਾਵਾਂਗੇ, 75 ਲੱਖ ਰੁਪਇਆ।
ਪੈਸਾ ਹਜੇ ਤਾਈਂ ਕਿਸੇ ਨੂੰ ਨਹੀਂ ਮਿਲਿਆ ਜਿਹੜਾ ਵਧਿਆ ਜੀ।
ਨਹੀਂ, ਤੁਸੀਂ ਮੇਰੀ ਇੱਕ ਗੱਲ ਸੁਣੋ।
ਕਿਸੇ ਦੇ ਖਾਤੇ 'ਚ ਤਾਂ ਪਏ ਨਹੀਂ।
ਗੱਲ ਸੁਣੋ। ਉਹ ਤਾਂ ਪੈ ਜਾਣਗੇ, ਆਪਾਂ ਬਹਿ ਕੇ ਜੇ ਉਸ ਹਿਸਾਬ ਦੀ ਗੱਲ ਕਰਾਂਗੇ।
ਜਦੋਂ ਜੀ ਪੈ ਗਏ, ਉਦਣ ਆ ਜਿਓ। ਹਾਂ, ਬਹਿ ਕੇ ਗੱਲ ਕਰ ਲਓ, ਉਦਣ ਆ ਜਿਓ, ਗੱਲ ਠੀਕ ਆ, ਬਹਿ ਕੇ ਗੱਲ ਕਰ ਲਓ।
ਸਾਡੀ ਇਹ ਪੂਰੀ ਹੋ ਜਾਊ।
ਹਾਂ, ਆਹੀ ਗੱਲ ਅਸੀਂ ਕਹਿੰਦੇ ਆ।
ਲੋਕਾਂ ਨਾਲ ਟੇਬਲ ਤੇ ਬੈਠ ਕੇ ਨਿਬੇੜੇ ਜੀ ਪ੍ਰਸ਼ਾਸਨ, ਪਾ ਲੇ ਵੱਟਾਂ, ਵੱਟਾਂ ਨੂੰ ਤਾਂ ਕੋਈ ਨਹੀਂ ਰੋਕਦਾ।
ਖਾਲ ਪਹੀ ਛੱਡੋ।
ਦੇਖੋ, ਮੇਰੀ ਗੱਲ ਇਹ ਹੈ, ਪ੍ਰਸ਼ਾਸਨ ਵੱਲੋਂ ਇਹ ਹੈ ਵੀ ਜਿਹਨੇ ਪੈਸੇ ਚੱਕੇ ਆਪਾਂ ਉਹਦੇ ਪਾਉਣੇ ਆ। ਜਿਹਨੇ ਪੈਸੇ ਚੱਕੇ ਆਉਣੇ, ਉਹ ਕੋਈ ਇਹ ਤਾਂ ਨਹੀਂ ਚੱਕੇ ਵੀ ਫਿਰ ਉਹਨੇ ਚੱਕੇ 50 ਲੱਖ ਦੇ ਹਿਸਾਬ ਨਾਲ ਹੀ ਚੱਕੇ ਸੀ ਉਹਨੇ ਤਾਂ, ਹਾਲਾਂਕਿ ਉਹਦੇ ਵੱਧ ਜਾਣਗੇ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਵੱਧਦੇ, ਉਹਨੇ ਪੈਸੇ ਤਾਂ ਚੱਕ ਲੈਣੇ, ਤੁਸੀਂ ਨਹੀਂ ਪੈਸੇ ਚੱਕ ਲਿਆਏ, ਦੱਸੋ।
ਉਹਨਾਂ ਦੇ ਵੀ ਕੇਸ ਲੱਗੇ ਪਏ ਆ ਜੀ ਵਿੱਚ।
ਕਿਹਨਾਂ ਦੇ?
ਜਿਨ੍ਹਾਂ ਦੇ ਪੈਸੇ ਚੱਕੇ
ਉਹਨਾਂ ਦੇ ਵੀ ਕੇਸ ਲਾਏ ਹੋਏ। ਆਪਾਂ ਤੁਸੀਂ ਐ ਦੱਸੋ, ਜਿਹੜੀ ਬਾਹੀ ਹੈ, ਜੇ ਉਸਨੇ ਕਿਸੇ ਨੇ ਬਿਨਾਂ ਪੈਸੇ ਚੱਕੇ ਵਾਲੇ ਦੀ ਬਾਹੀ ਦਾ
ਅਸੀਂ ਉਹ ਇਹਨਾਂ ਨੇ ਨਹੀਂ ਉਹ ਕਵਰ ਕੀਤਾ।
ਉਹਨਾਂ ਨੇ ਕੋਈ ਕਵਰ ਨਹੀਂ, ਸਾਨੂੰ ਪਹਿਲਾਂ ਹੀ ਉਹ ਇਹ ਹੈ ਵੀ ਉਹਨਾਂ ਦੇ ਉਹ ਕਰਨੇ ਆ।
ਜਿਹੜੇ ਇਹਨਾਂ ਨੇ
ਸਰ, ਸਾਡਾ ਜੀ ਖਾਲ ਪਾਇਆ ਹੋਇਆ ਸੀ। ਤੁਸੀਂ ਪਿੱਛੇ ਪਿਛਲੀ ਵਾਰ ਇੱਥੇ ਕਹਿ ਰਹੇ ਹੋ, ਸਾਡਾ ਖਾਲ ਪਾਇਆ ਸੀ, ਅਸੀਂ ਨਲਕੇ ਦੱਬ ਕੇ ਦਵਾਂਗੇ ਕਿਹਾ ਸੀ ਆਪਣਾ। ਤੁਸੀਂ ਅਸੀਂ ਪਾਣੀ ਲੰਘਾ ਲਓ, ਆਹ ਬਾਣਾ ਕਿਹੜੀ ਤੁਸੀਂ ਜ਼ਮੀਨ ਰੋਕ ਲਈ ਸੀ ਬੱਟਾਂ ਪਾ ਕੇ, ਤੁਸੀਂ ਪਾਣੀ ਉਹਦੇ ਵਿੱਚ ਦੀ ਖਾਲ ਪਾ ਕੇ ਕੱਚੇ ਲੰਘਾ ਲਓ।
ਪਾਣੀ ਦਾ ਪ੍ਰਬੰਧ ਤਾਂ ਹੁਣ ਵੀ ਕਰਵਾ ਦਾਂਗੇ, ਨੈਸ਼ਨਲ ਹਾਈਵੇ ਵਾਲੇ ਹੈਗੇ ਆ ਨਾਲ।
ਚਲੋ ਪਾਣੀ ਦੀ ਪਹਿਲਾਂ ਨਾਲਾਂ ਦੱਬੋ।
ਨਹੀਂ, ਪਹਿਲਾਂ ਫਿਰ ਪ੍ਰਬੰਧ ਹੀ ਕਰਨ।
ਹਾਂ, ਪਹਿਲਾਂ ਪ੍ਰਬੰਧ ਕਰੋ ਪਾਣੀ ਦਾ, ਬੋਰਾਂ ਦਾ।
ਵਿਚਾਲੇ ਆਉਂਦਾ ਲੋਕਾਂ ਦਾ ਜਿਹੜਾ ਪਈਆਂ ਗਾ ਰਾਹ ਗਏ ਹੁਣ
ਹਾਂਜੀ,
ਪਹਿਲਾਂ ਉਹ ਛੱਡੋ।
ਜਦੋਂ ਆ ਚੱਲ ਗਿਆ ਤੇ ਉਹ ਫਿਰ ਨਾਂਗਾ ਉਹਨਾਂ ਨੂੰ ਕਿੱਥੋਂ ਦੇਣਗੇ? ਨਾਂਗਾ ਦੇਣ ਖਾਲਾਂ ਦੇ ਵਿੱਚ ਜਿਹੜਾ ਪਾਣੀ ਦਾ, ਜਿਹੜੀ ਕੱਸੀ ਦੇ ਖਾਲਾ ਉਹ ਦੇਣ। ਅੱਧਾ ਲੋਕਾਂ ਦਾ ਉੱਧਰ ਰਹਿ ਗਿਆ, ਅੱਧਾ ਉਹ ਰਹਿ ਗਿਆ, ਉਹਦੇ ਖਾਲਾਂ ਦਾ ਪ੍ਰਬੰਧ ਕਰਨ ਕਰ ਲੈਣ।
ਮੋਟਰਾਂ ਦੇ ਪੈਸੇ ਨਹੀਂ ਪਾਏ।
ਜਿਹੜੀ ਮੋਟਰ ਤੇ ਬੋਰ ਵਿਚਾਲੇ
ਕੋਈ ਮੋਟਰ ਨਹੀਂ ਪਾਈਪਾਂ ਤੋੜਤੀਆਂ ਜੀ, ਆਪਦੇ ਆਪ ਪਾਈਆਂ, 20,000 ਰੁਪਏ ਲਾ ਕੇ ਪਾਣੀ ਜਮਾ ਬੰਦ ਕਰਤਾ ਜੀ ਮੇਰਾ ਜਮਾ।
ਜੇ ਆਪਾਂ ਉਹਨਾਂ ਦੀ ਨਾ ਜੀ ਉਹ ਬੋਰਾਂ ਦਾ ਕਰਦੇ ਆ, ਉਹ ਕਹਿੰਦੇ ਅਸੀਂ ਕਰਨੇ ਦੇਣਾ ਸਰਵੇ, ਦੱਸੋ।
ਦੇਖੋ, ਹੁਣ ਤਾਂ ਦੋ ਰਾਹ ਗਏ ਜੀ, ਜਾਂ ਤਾਂ ਸਾਨੂੰ ਚੱਕ ਕੇ ਖੜੋ ਅੰਦਰ, ਤੁਸੀਂ ਆਪਣੀ ਮਨਮਾਨੀ ਕਰ ਲਓ, ਅਸੀਂ ਨਹੀਂ ਕਹਿੰਦੇ, ਲੈ ਚਲੋ ਸਾਨੂੰ ਜਿੱਥੇ ਲੈ ਕੇ ਚੱਲਣਾ ਬਸ।
ਚਲੋ ਤਾਂ ਇਹਨਾਂ ਦੀ ਉਹ
ਬੋਰਾਂ ਦੇ ਪੈਸੇ ਪਾਓ ਸਰ, ਕਿਹੜੇ ਪੈਸੇ ਵਧੇ ਉਹ ਪਾ ਦਿਓ।
ਗੱਲਬਾਤ ਨਹੀਂ ਆ ਕੇ ਰਾਹ ਪਾਉਣ ਲੱਗ।
ਤੁਸੀਂ ਚੌਥੇ ਕੁ ਦਿਨ ਆ ਜਾਂਦੇ ਹੋ ਜੀ ਲੈ ਕੇ ਤੇ ਮਤਲਬ ਲੋਕਾਂ ਦੇ ਬਾਹਣਾ 'ਚ ਤੁਸੀਂ ਵੜ ਜਾਂਦੇ ਹੋ। ਲੋਕਾਂ ਨੂੰ ਸਹੂਲਤਾਂ ਦਿਓ, ਕੱਸੀਆਂ ਵਾਲੇ ਖਾਲਾਂ ਦਾ ਪ੍ਰਬੰਧ ਕਰੋ, ਨਾਲਾਂ ਦਾ ਪ੍ਰਬੰਧ ਕਰੋ, ਆ ਜਾਓ ਤੁਸੀਂ।
ਨਾਲਾਂ ਦੱਬੋ।
ਹਾਂਜੀ, ਦਾ ਦੋ ਪਾਸੀ ਰਹਿ ਗਿਆ, ਇੱਕ ਬੰਦੇ ਦੇ 5 ਕਿੱਲਿਆਂ ਦੇ ਵਿੱਚ ਹੀ ਨਾ ਗਿਆ, ਕਿੱਲਾ ਇੱਧਰ ਰਹਿ ਗਿਆ, ਸਵਾ ਕਿੱਲਾ ਇੱਧਰ ਰਹਿ ਗਿਆ, ਦੱਸੋ ਕੀ ਕਰੇ?
ਲਾਸਟਾਂ ਦੇ ਪੈਸੇ ਕਹੀ ਨਾ ਉਹ ਪਾਇਆ ਨਾ ਨਾ
ਕਿਸੇ ਨੂੰ ਬੋਰਾਂ ਦਾ ਪ੍ਰਬੰਧ ਨਹੀਂ। ਹੁਣ ਬੋਰ ਵਿੱਚ ਆਉਂਦੇ ਆ, ਪੱਤੀ ਦੇ ਤਿੰਨ ਬੋਰ ਆ ਗਏ ਵਿੱਚ।
ਆਹ ਮੋਟਰ ਆਉਂਦੀ ਆ ਲੈ।
ਕਿੱਥੋਂ ਪਾਣੀ ਲਾਉਣਗੇ ਉਹ?
ਆਹ ਮੋਟਰ ਆਉਂਦੀ ਆ ਸਾਹਮਣੇ ਆ ਜਾ।
ਕਿੱਥੋਂ ਪਾਣੀ ਲਾਉਣਗੇ? ਤੁਸੀਂ ਤਾਂ ਚਲਾ ਦਿਓਗੇ।
ਹੈਲੋ, ਖਾਲ ਢਾਹ ਕੇ ਆਇਆ ਉੱਥੇ ਮੈਂ ਪਾਇਆ ਹੋਇਆ ਵਿੱਚ ਦੀ ਨਾਲਾਂ ਦੱਬ ਦਿੰਦੇ, ਖਾਲ ਢਾਹ ਲੈਂਦੇ, ਖਾਲ ਢਾਹ ਕੇ ਨਹੀਂ।
ਹਾਂ ਸੀ
ਹੁਣ
ਰੁਕ ਗਿਆ ਤੇ ਚੱਲੀ ਜਾਂਦਾ।
ਦੂਜੇ ਪਾਸੇ ਅਸੀਂ ਪਾਣੀ ਤੋਂ ਮਗਰੋਂ ਫੇਰ ਖਾਲ
ਵਿੱਚ ਚਲਾਈ ਚੱਲ, ਕਵਰ ਕਰੀ ਚੱਲ।
ਪਾਣੀ ਅੱਜ ਮਸਲ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਚੱਕੇ ਨੇ
ਸਾਰਾ ਕੁਝ ਹੀ ਹੁੰਦਾ ਯਾਰ। 14 ਦੇ ਵਿੱਚ ਮਿਲਦਾ ਕਰੋੜ ਰੁਪਈਆ, ਅੱਜ ਸਾਨੂੰ ਮਿਲਦਾ 50,000 ਲੱਖ। ਇਹ ਇਨਸਾਫ ਦੇਖੋ ਸਾਡੇ ਨਾਲ।
ਕਰਕੇ ਪ੍ਰਸ਼ਾਸਨ ਸਾਡੇ ਨਾਲ 20 ਲੱਖ ਰੁਪਇਆ ਖੜੇ ਪੈਰ ਮੁੱਕਰ ਗਿਆ, ਸਾਡਾ ਪਾ ਕੇ ਕੇਸ ਮੁੱਕਰ ਗਿਆ, ਕਹਿੰਦੇ ਜੀ ਉੱਥੇ
ਅਸੀਂ ਅੱਗੇ ਮਰੇ ਪਏ ਆ, ਸਾਨੂੰ ਕੁਛ ਤਾਂ ਕਰੋ ਯਾਰ। ਕਰੋੜ 14 ਦੇ ਵਿੱਚ, 14 ਚ ਕਰੋੜ ਮਿਲਦਾ ਤੇ ਅੱਜ 8 ਸਾਲਾਂ ਬਾਅਦ ਮਿਲਦਾ 50 ਲੱਖ।
ਨਹੀਂ ਵਧਣੀ।
ਕਿੱਥੇ 1.5 ਕਰੋੜ ਚਾਹੀਦਾ। ਦੇਖੋ
ਕਿਤੇ ਕੀਮਤ ਵੱਧਦੀ ਹੁੰਦੀ, ਕਿਤੇ ਘਟ ਰਹੀ ਹੈ।
ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਐਕਵਾਇਰ ਨਹੀਂ ਕਰਨ ਦਿਆਂਗੇ,
ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ।
ਇੱਥੋਂ ਦਾ ਘਟੀਆ ਸਿਸਟਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
14 ਦੇ ਵਿੱਚ ਨਿਕਲਿਆ, ਕੋਈ ਵਿਰੋਧ ਹੋਇਆ? ਲੋਕਾਂ ਨੇ ਆਪਦੇ ਆਪ ਹੀ ਪੈਲੀਆਂ ਦਿੱਤੀਆਂ। ਕਰ ਰਹੇ ਆ ਸਾਰਾ ਕੁਝ ਸਰਕਾਰਾਂ ਤੇ ਧੱਕੇ ਨਾਲ ਕਿਸਾਨਾਂ ਨੂੰ ਮੁੱਦਾ ਅੱਜ ਮਤਲਬ ਮੁੱਦਾ ਬਣਾ ਲਿਆ।
ਕੋਈ ਕਰਵਾ ਦੇਣੇ ਗੱਲ।
ਨਹੀਂ ਸਰ ਜੀ, ਦੇਖੋ ਤੁਸੀਂ ਐ ਦੇਖੋ ਵੀ 14 ਚ ਕਰੋੜ ਮਿਲਦੇ।
ਉੱਚ ਅਧਿਕਾਰੀ ਆ ਜਾਣਗੇ।
ਗੋਲੀ ਮਾਰੋ,
ਸਾਡੇ ਆਪ ਦੀ ਪੈਲੀ ਖਾਤਰ ਮਾਰ ਜਾਂਗੇ ਅਸੀਂ, ਮਾਰ ਜਾਂਗੇ।
ਅਸੀਂ ਤਾਂ ਤਿਆਰ ਹੈ ਜੀ, ਜਮਾ ਤਿਆਰ ਹੈ, ਮਾਰੂਗਾ। ਸਾਡੇ ਕੋਲ ਹੱਲ ਕੋਈ ਨਹੀਂ, ਮਾਰੋ ਸਾਡੇ ਕੋਲ।
ਮੁੱਟ ਘੱਟ ਜਮਾ ਕਰਾ ਦਿਓ ਤੁਸੀਂ ਸਾਰੇ ਆਪ।
ਬਾਹਰ ਲੈ ਜਾਓ, ਕੱਢ ਕੇ ਲੈ ਜਾਓ। ਆ ਗਏ ਐਸਡੀਐਮ ਸਾਹਿਬ, ਗੱਲ ਕਰ।
ਮੋਦੀ ਤੋਂ ਤੋਪਾਂ ਮੰਗਾ ਲਓ ਤੇ ਤੋਪਾਂ ਮੰਗਾ ਕੇ ਛੱਡੋ ਸਾਰੇ ਪਿੰਡਾਂ ਦੇ।
ਇਹ ਮੋਟਰਸਾਈਕਲਾਂ ਤੇ ਆਏ ਆ ਕੇ।
ਤੁਸੀਂ ਸੜਕਾਂ ਰੋਕੀ ਬੈਠੇ 4 ਵਜੇ ਦੀਆਂ, ਲੋਕਾਂ ਨੂੰ ਲੰਘਣ ਨਹੀਂ ਦੇ ਰਹੇ। ਬਹੁਤ ਪਰੇਸ਼ਾਨ ਸਾਡੇ।
ਲੋਕਾਂ ਦੇ ਪਸ਼ੂ ਭੁੱਖੇ ਮਰੀ ਜਾਂਦੇ ਖੇਤਾਂ 'ਚ।